ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮਿੱਤਰੋ, ਤੁਸੀਂ ਕਦੇ ਸੋਚਿਆ ਵੀ ਪੁਰਾਣੇ ਸਮੇਂ ਦੇ ਵਿੱਚ ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ, ਸਾਡੀਆਂ ਪੜਦਾਦੀਆਂ ਘਰ ਦੇ ਵਿੱਚ ਜ਼ਿਆਦਾ ਰੋਟੀਆਂ ਕਿਉਂ ਬਣਾਉਂਦੀਆਂ ਸੀ? ਅੱਜ ਕੱਲ੍ਹ ਤਾਂ ਇਹ ਪੁੱਛਿਆ ਜਾਂਦਾ ਵੀ ਤੂੰ ਭਾਈ ਦੱਸ ਕਿੰਨੀਆਂ ਖਾਏਗਾ, ਤੁਸੀਂ ਦੱਸੋ ਕਿੰਨੀਆਂ ਖਾਓਗੇ, ਜਾਂ ਤੂੰ ਦੱਸ ਭਾਈ ਕਿੰਨੀਆਂ ਖਾਏਗਾ, ਮੈਂ ਓਨਾ ਹੀ ਆਟਾ ਗੁੰਨੂ ਤੇ ਓਨੀਆਂ ਹੀ ਮੈਂ ਰੋਟੀਆਂ ਬਣਾਊ। ਤੇ ਇੱਕ ਨਿੱਕੀ ਜਿਹੀ ਕਹਾਣੀ ਦੇ ਮੁਤਾਬਕ ਉਹ ਦੱਸ ਕੇ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਵੀ ਪੁਰਾਣੇ ਸਮੇਂ ਦੇ ਵਿੱਚ ਘਰ ਦੇ ਵਿੱਚ ਜ਼ਿਆਦਾ ਰੋਟੀਆਂ ਕਿਉਂ ਬਣਾਈਆਂ ਜਾਂਦੀਆਂ ਸੀ। ਇੱਕ ਵਾਰੀ ਇੱਕ Fkeer ਇੱਕ ਵੱਡੀ ਸਾਰੀ ਕੋਠੀ ਦੇਖ ਕੇ ਆਵਾਜ਼ ਮਾਰਦਾ ਗੇਟ 'ਤੇ ਜਾ ਕੇ ਵੀ ਭਾਈ ਹੈ ਕੋਈ ਘਰੇ, ਭੁੱਖ ਲੱਗੀ ਹੈ, ਪ੍ਰਸਾਦਾ ਛਕਣਾ। ਇੱਕ ਨਵੀਂ ਵਿਆਹੀ ਔਰਤ ਕਹਿ ਲਓ, ਕੁੜੀ ਕਹਿ ਲਓ, ਉਹ ਆਉਂਦੀ ਹੈ ਅਤੇ ਉਹ ਕਹਿੰਦੀ ਬਾਬਾ Roti ਤਾਂ ਹੈ ਨਹੀਂ, ਅਤੇ ਵੀ ਆਹ ਲੈ ਦਸ ਰੁਪਈਏ ਲੈ ਲੈ। ਉਹ ਕਹਿੰਦਾ ਭਾਈ ਕੋਈ ਬੇਹੀ ਤਵੇਹੀ ਹੋਊ। ਉਹ ਕਹਿੰਦੀ ਨਹੀਂ ਬਾਬਾ ਜੀ, ਅਸੀਂ ਤਾਂ ਗਿਣ ਮਿਣ ਕੇ ਲਾਉਣੇ ਆ, ਸਾਰੇ ਖਾ ਕੇ ਕੰਮ 'ਤੇ ਚਲੇ ਗਏ ਅਤੇ ਮੈਂ ਵੀ ਕੰਮ 'ਤੇ ਜਾਣਾ, ਅਤੇ ਆਹ ਲੈ ਤੂੰ ਦਸ ਰੁਪਈਏ ਰੱਖ ਲੈ, ਅੱਗੇ ਚਲਾ ਜਾ। ਉਹ ਬਾਬਾ ਨਾਲ ਦੇ ਘਰੇ ਚਲਾ ਜਾਂਦਾ। ਉੱਥੇ ਇੱਕ ਉਹ ਜਿਹੜਾ ਘਰ ਹੁੰਦਾ ਹੈ ਦੋ ਕਮਰਿਆਂ ਵਾਲਾ, ਵੱਡੇ ਸਾਰੇ ਚੁੱਲ੍ਹੇ ਚੌਂਕੇ ਵਾਲਾ, ਖੁੱਲ੍ਹੇ ਵਿਹੜੇ ਵਾਲਾ ਘਰ ਹੁੰਦਾ। ਉੱਥੇ ਇੱਕ ਅੱਧਖੜ ਉਮਰ ਦੀ ਔਰਤ ਆਉਂਦੀ ਹੈ, ਬਾਬਾ Roti ਮੰਗਦਾ ਆਉਂਦੀ ਹੈ। ਉਹ ਦੋ ਰੋਟੀਆਂ ਦੇ ਉੱਤੇ ਸਬਜ਼ੀ ਰੱਖ ਕੇ ਬਾਬਾ ਜੀ ਨੂੰ ਫੜਾਉਂਦੀ ਹੈ ਅਤੇ ਬਾਬਾ ਬੈਠਦਾ, ਛਕਦਾ, ਛਕਣ ਲੱਗ ਜਾਂਦਾ। ਅਤੇ ਉਹ ਮਾਤਾ ਕਹਿੰਦੀ ਹੈ, ਬਾਬਾ ਜੀ ਹੋਰ ਲੋੜ ਹੋਈ ਤਾਂ ਦੱਸ ਦਿਓ। ਅਤੇ ਬਾਬੇ ਨਾਨਕ ਦਾ, ਸਾਡੀ ਪਹਿਲੀ ਪਾਤਸ਼ਾਹੀ ਦਾ ਉਪਦੇਸ਼ ਹੈ ਵੰਡ ਛਕਣ ਦਾ। ਅਤੇ ਬਾਬਾ ਉੱਥੋਂ ਚਾਰ ਰੋਟੀਆਂ ਛਕ ਕੇ ਆਪਦੀ ਭੁੱਖ ਮਿਟਾ ਕੇ ਕਹਿੰਦਾ ਭਾਈ ਰੰਗ ਭਾਗ ਲੱਗੇ ਰਹਿਣ, ਪਰਿਵਾਰ ਹਮੇਸ਼ਾ ਹੱਸਦਾ ਵਸਦਾ ਰਹੇ, ਅਸੀਸਾਂ ਦਿੰਦਾ। ਅਤੇ ਉਹ ਕਹਿੰਦਾ ਮਾਤਾ ਨੂੰ, ਬਾਬਾ ਕਹਿੰਦਾ ਵੀ ਇਹ ਤੋਂ ਬਾਅਦ ਭਾਈ ਕਦੇ ਵੀ ਕਦੇ ਵੀ ਰੋਟੀਆਂ ਗਿਣ ਕੇ ਨਹੀਂ ਲਾਉਣੀਆਂ। ਅਤੇ ਉਹ ਕਹਿੰਦਾ ਜਦੋਂ ਪਹਿਲੀ ਪਾਤਸ਼ਾਹੀ ਨੇ ਕਿਹਾ ਤੁਹਾਡੇ Langer ਦੇ ਵਿੱਚ ਹੀ ਬਰਕਤ ਨਹੀਂ ਤਾਂ ਜ਼ਿੰਦਗੀ ਦੇ ਵਿੱਚ ਬਰਕਤ ਕਿੱਥੋਂ ਆਊਗੀ? ਠੀਕ ਹੈ ਜੀ। ਅਤੇ ਆਹ ਜਿਹੜਾ ਅੱਜ ਕੱਲ੍ਹ ਟਰੈਂਡ ਚੱਲਿਆ, ਭਾਈ ਤੂੰ ਦੱਸ ਕਿੰਨੀਆਂ ਖਾਏਗਾ, ਤੂੰ ਦੱਸ ਕਿੰਨੀਆਂ ਖਾਏਗਾ, ਓਨੀਆਂ ਪੂਰੀਆਂ ਪੂਰੀਆਂ ਰੋਟੀਆਂ ਬਣਦੀਆਂ ਨੇ। ਠੀਕ ਹੈ, ਮਹਿੰਗਾਈ ਦਾ ਜ਼ਮਾਨਾ ਹੈ, ਪਰ ਜ਼ਿੰਦਗੀ ਦੇ ਵਿੱਚ ਜੇ ਅਸੀਂ ਬਰਕਤ ਚਾਹੁੰਦੇ ਹਾਂ ਤਾਂ ਰੋਟੀਆਂ ਕਦੇ ਵੀ ਗਿਣ ਕੇ ਨਾ ਲਾਓ। ਪੁਰਾਣੇ ਸਮੇਂ ਦਾ ਮਤ ਪੁਰਾਣੇ ਸਮੇਂ ਜ਼ਿਆਦਾ ਰੋਟੀਆਂ ਦਾ ਮਤਲਬ ਇਹੀ ਸੀ, ਕੋਈ ਤੁਰਿਆ ਜਾਂਦਾ ਰਾਹੀ Fkeer Roti ਖਾਣ ਆ ਸਕਦਾ ਹੈ ਤਾਂ ਉਹ ਭੁੱਖਾ ਨਾ ਦਰ ਤੋਂ ਮੁੜੇ। ਦੂਸਰੀ ਗੱਲ, ਪਸ਼ੂ, ਪੰਛੀ, ਜਾਨਵਰ, ਇਹਨਾਂ ਨੂੰ ਵੀ ਭੁੱਖ ਲੱਗਦੀ ਆ, ਇਹ ਵੀ ਸਾਡੇ 'ਤੇ ਡਿਪੈਂਡ ਨੇ। ਅਤੇ ਜੇ ਰੋਟੀਆਂ ਆਪਣੇ ਘਰੇ ਵਧੀਆ ਹੋਣਗੀਆਂ ਤਾਂ ਆਪਾਂ ਪੰਛੀਆਂ ਨੂੰ ਵੀ ਚੂਰ ਕੇ ਸੁੱਟ ਦਿਆਂਗੇ ਅਤੇ ਅਵਾਰਾ ਕੁੱਤਿਆਂ ਨੂੰ ਵੀ ਪਾ ਦਿਆਂਗੇ, ਕੋਈ ਗਾਂ ਆ ਗਈ, ਕੋਈ ਢੱਠਾ ਆ ਗਿਆ, ਉਹਨੂੰ ਵੀ ਚਾਰ ਦਿਆਂਗੇ। ਕਿਤੇ ਕਿਸੇ ਨਾ ਕਿਸੇ ਦੇ ਪੇਟ ਦੇ ਵਿੱਚ ਉਹ Roti ਚਲੀ ਜਾਊਗੀ। ਅਤੇ ਕਿਉਂਕਿ ਸਾਡੀ ਪਹਿਲੀ ਪਾਤਸ਼ਾਹੀ ਧੰਨ ਸ੍ਰੀ ਗੁਰੂ ਨਾਨਕ ਜੀ ਦਾ ਵੰਡ ਛਕਣ ਦਾ ਉਪਦੇਸ਼ ਹੈ। ਅਤੇ ਜੇ ਤੁਸੀਂ ਬਰਕਤ ਚਾਹੁੰਦੇ ਹੋ, ਆਪਦੀ ਜ਼ਿੰਦਗੀ ਦੇ ਵਿੱਚ ਬਰਕਤ ਚਾਹੁੰਦੇ ਹੋ, ਤਾਂ ਕਦੇ ਵੀ Roti ਗਿਣ ਕੇ ਨਾ ਲਾਹੋ। ਅੱਜ ਕੱਲ੍ਹ ਇਹ ਵਰਤਾਰਾ ਬਹੁਤ ਚੱਲਿਆ ਹੋਇਆ ਅਤੇ ਇਹ ਠੀਕ ਨਹੀਂ ਹੈਗਾ ਵੀਰੋ। ਜੇ ਬਰਕਤ ਚਾਹੁੰਦੇ ਹੋ, ਜੇ ਉਸ ਸੱਚੇ ਪਾਤਸ਼ਾਹ ਦੇ ਉਹਨਾਂ ਦੇ ਉਪਦੇਸ਼ਾਂ 'ਤੇ ਆਪਾਂ ਚੱਲਣਾ, ਕਦੇ ਵੀ Roti ਗਿਣ ਕੇ ਨਾ ਲਾਓ। ਕੋਈ ਵੀ ਤੁਹਾਡੇ ਦਰ ਤੋਂ ਭੁੱਖਾ ਭੁੱਖਾ ਨਾ ਜਾਵੇ, ਠੀਕ ਹੈ। ਜੇ ਰੋਟੀਆਂ ਵੱਧ ਜਾਣਗੀਆਂ ਤਾਂ ਕਿਸੇ ਨਾ ਕਿਸੇ ਪਸ਼ੂ ਜੀਵ ਜੰਤੂ ਦੇ ਜ਼ਰੂਰ ਉਹ ਢਿੱਡ 'ਚ ਪੈਣਗੀਆਂ ਅਤੇ ਸਿਸਟਮ ਚੱਲਦਾ ਰਹੂਗਾ। ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।